Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਭ੍ਰਿਸ਼ਟ ਅਫਸਰਾਂ ਨੂੰ ਦਿੱਤੀ ਸਿੱਧੀ ਚੇਤਾਵਨੀ, ਕਰਤਾ ਸਖਤ ਐਲਾਨ। ਪੰਜਾਬ ਦੀਆਂ ਔਰਤਾਂ ਲਈ bhagwant mann ਸਰਕਾਰ ਦਾ ਵੱਡਾ ਐਲਾਨ, ਦਸ ਤਰੀਕ ਨੂੰ ਮਿਲੇਗਾ ਵੱਡਾ ਤੋਹਫ਼ਾ। ਕਿਸਾਨਾਂ ਲਈ ਪੰਜਾਬ ਸਰਕਾਰ ਦਾ ਵੱਡਾ ਐਲਾਨ, ਕੈਬਨਿਟ ਮੰਤਰੀ ਨੇ ਵੀਹ ਹਜ਼ਾਰ ਸੋਲਰ ਪੰਪਾਂ ਬਾਰੇ ਸੁਣਾਈ ਖੁਸ਼ਖਬਰੀ। ਪੰਜਾਬ 'ਚ ਸੌ ਕਰੋੜ ਦੇ ਸਾਈਬਰ ਘਪਲੇ ਬਾਰੇ ਮਹਿਲਾ ਇੰਸਪੈਕਟਰ ਨੇ ਕਰਤੇ ਵੱਡੇ ਖੁਲਾਸੇ, ਆਪ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਪਤਨੀ ਤੇ ਲੱਗੇ ਇਲਜ਼ਾਮ। ਅੰਮ੍ਰਿਤਪਾਲ ਸਿੰਘ ਦੇ ਸਾਥੀ ਬੁੱਕਣਵਾਲ ਦੀ ਪਟੀਸ਼ਨ ਤੇ ਹਾਈ ਕੋਰਟ 'ਚ ਹੋਈ ਸੁਣਵਾਈ, ਹਾਈ ਕੋਰਟ ਨੇ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗਿਆ ਜਵਾਬ। ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਵਿੱਚ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਦਸ ਕਰੋੜ ਦੇ ਸਾਈਬਰ ਫਰਾਡ ਮਾਮਲੇ ਸੰਬੰਧੀ ਬਿਕਰਮ ਮਜੀਠੀਆ ਦਾ ਵੱਡਾ ਬਿਆਨ, ਕਿਹਾ ਸੀਬੀਆਈ ਜਾਂਚ ਦੇ ਹੁਕਮ ਦੇਣ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸਰਕਾਰੀ ਵਿਭਾਗਾਂ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਲੈ ਕੇ ਅਧਿਕਾਰੀਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਈਓ ਜਾਂ ਤਹਿਸੀਲਦਾਰ ਗਲਤੀ ਨਾਲ ਹੇਠਾਂ ਤੋਂ ਪੈਸੇ ਚੁੱਕ ਕੇ ਮੇਰਾ ਨਾਂ ਲੈਂਦਾ ਹੈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਸਾਨੂੰ ਸਬੂਤ ਦਿਓ, ਅਸੀਂ ਇੱਥੇ ਲੋਕਾਂ ਦੀ ਉਹਨਾਂ ਦੇ ਕੰਮ ਕਰਵਾਉਣ ਵਿੱਚ ਮਦਦ ਕਰਨ ਲਈ ਹਾਂ। ਜੇਕਰ ਅਸੀਂ ਵੀ ਪੁਰਾਣੀਆਂ ਸਰਕਾਰਾਂ ਵਾਂਗ ਕੰਮ ਕਰਨ ਲੱਗ ਪਏ ਤਾਂ ਅੱਗੇ ਤੋਂ ਅਸੀਂ ਵੋਟਾਂ ਦੇ ਹੱਕਦਾਰ ਨਹੀਂ ਰਹਾਂਗੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਦੀਆਂ ਬਹੁਤ ਗੱਲਾਂ ਆਉਂਦੀਆਂ ਹਨ। ਸਥਾਨਕ ਅਧਿਕਾਰੀਆਂ ਦੁਆਰਾ ਭਾਵੇਂ ਤਹਿਸੀਲ ਵਿੱਚ ਜਾਂ ਸਥਾਨਕ ਈਓ ਕਿਸੇ ਨੇ ਨਕਸ਼ਾ ਪਾਸ ਕਰਵਾਉਣ ਲਈ ਪੈਸੇ ਮੰਗੇ ਹੋਣ। ਇਹ ਵੀ ਕਿਹਾ ਹੈ ਕਿ ਪੈਸੇ ਅੱਗੇ ਅਦਾ ਕਰਨੇ ਪੈਣਗੇ। ਕੋਈ ਤੁਹਾਨੂੰ ਗਲਤ ਤਰੀਕੇ ਨਾਲ ਪਰੇਸ਼ਾਨ ਕਰਦਾ ਹੈ, ਜੇਕਰ ਕੋਈ ਮੇਰਾ ਜਾਣਕਾਰ ਵਿਅਕਤੀ ਭ੍ਰਿਸ਼ਟਾਚਾਰ ਬਾਰੇ ਗੱਲ ਕਰਦਾ ਹੈ ਤਾਂ ਕਿਰਪਾ ਕਰਕੇ ਇਸ ਮਾਮਲੇ ਨੂੰ ਮੇਰੇ ਤੱਕ ਪਹੁੰਚਾਓ। ਸਾਡਾ ਕਿਸੇ ਵੀ ਕਮੇਟੀ ਅਧਿਕਾਰੀ, ਈਓ ਜਾਂ ਤਹਿਸੀਲਦਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੰਤਰੀ ਨੇ ਕਿਹਾ ਕਿ ਪਹਿਲਾਂ ਤਾਂ ਇਹ ਅਧਿਕਾਰੀ ਲੋਕਾਂ ਤੋਂ ਪੈਸੇ ਲੈਂਦੇ ਹਨ ਅਤੇ ਦੂਜਾ ਕਹਿੰਦੇ ਹਨ ਕਿ ਪੈਸੇ ਐਡਵਾਂਸ ਦੇਣੇ ਹਨ। ਉਹਨਾਂ ਕੋਲ ਇਹ ਪੈਸਾ ਸਿੱਧੇ ਤੌਰ ਤੇ ਨਹੀਂ ਹੁੰਦਾ, ਇਹ ਨਿੱਜੀ ਲੋਕਾਂ ਦੁਆਰਾ ਰੱਖਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਮੈਂ ਇਹ ਗੱਲ ਮੀਡੀਆ ਦੇ ਠੋਕ ਕੇ ਸਾਹਮਣੇ ਕਹਾਂਗੀ, ਮਾਜਰੀ ਵਿੱਚ ਰਹਿ ਚੁੱਕੇ ਕੋਈ ਵੀ ਤਹਿਸੀਲਦਾਰ ਜੋ ਖਰੜ ਵਿੱਚ ਰਹਿ ਰਿਹਾ, ਹੁਣ ਮੈਨੂੰ ਅਹਿਸਾਸ ਹੋਇਆ ਹੈ ਕਿ ਇਹ ਲੋਕ ਪੈਸੇ ਵੀ ਲੈਂਦੇ ਰਹਿੰਦੇ ਹਨ, ਉਹ ਸਾਡੇ ਨਾਮ ਵੀ ਲੈਂਦੇ ਰਹਿੰਦੇ ਹਨ, ਇਹ ਸ਼ਰਮਨਾਕ ਹੈ। ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਉਹ ਜਲਦੀ ਹੀ ਭ੍ਰਿਸ਼ਟਾਚਾਰ ਵਿਰੋਧੀ ਹੈਲਪਲਾਈਨ ਨੰਬਰ ਸ਼ੁਰੂ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਘਰ ਦੇ ਦਰਵਾਜ਼ੇ ਖੁੱਲ੍ਹੇ ਹਨ, ਜੇਕਰ ਕਿਸੇ ਅਧਿਕਾਰੀ ਦੇ ਭ੍ਰਿਸ਼ਟਾਚਾਰ ਦੀ ਸੂਚਨਾ ਹੈ ਤਾਂ ਉਸ ਦੀ ਸੂਚਨਾ ਉਹਨਾਂ ਨੂੰ ਦਿੱਤੀ ਜਾਵੇ, ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪੰਜਾਬ ਸਰਕਾਰ ਨੇ ਔਰਤਾਂ ਲਈ ਵੱਡਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਦਸ ਸਤੰਬਰ ਦਿਨ ਮੰਗਲਵਾਰ ਨੂੰ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਹਿਲਾਵਾਂ ਲਈ ਵਿਸ਼ੇਸ਼ ਮੈਗਾ ਰੁਜ਼ਗਾਰ ਨੌਕਰੀ ਕੈਂਪ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੇ ਹੋਰ ਵਿਸ਼ੇਸ਼ ਮੈਗਾ ਰੁਜ਼ਗਾਰ ਕੈਂਪ ਸੂਬੇ ਦੇ ਸਾਰੇ ਜ਼ਿਲ੍ਹਿਆਂ ਵਿੱਚ ਕ੍ਰਮਵਾਰ ਲਗਾਏ ਜਾਣਗੇ। ਇਸ ਦਾ ਪ੍ਰਗਟਾਵਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਦੱਸਿਆ ਕਿ ਇਸ ਰੁਜ਼ਗਾਰ ਕੈਂਪ ਵਿੱਚ ਵੱਖ-ਵੱਖ ਨਾਮੀ ਕੰਪਨੀਆਂ ਦਸਵੀਂ, ਬਾਰ੍ਹਵੀਂ ਗ੍ਰੈਜੂਏਟ, ਪੋਸਟ ਗ੍ਰੈਜੂਏਟ ਪਾਸ ਕੁੜੀਆਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਲਈ ਭਾਗ ਲੈ ਰਹੀਆਂ ਹਨ। ਇਹ ਕੈਂਪ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਵੱਲੋਂ ਰੁਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਨੇ ਦੱਸਿਆ ਕਿ ਇਸ ਦੇ ਨਾਲ ਹੀ ਸਵੈ ਰੁਜ਼ਗਾਰ ਨਾਲ ਸੰਬੰਧਿਤ ਵੱਖ-ਵੱਖ ਵਿਭਾਗਾਂ ਵੱਲੋਂ ਆਪਣੇ ਵਿਭਾਗ ਦੀਆਂ ਸਵੈ ਰੁਜ਼ਗਾਰ ਸਕੀਮਾਂ ਸੰਬੰਧੀ ਜਾਣਕਾਰੀ ਅਤੇ ਚਾਹਵਾਨ ਲੋਕਾਂ ਨੂੰ ਲੋਨ ਮੁਹੱਈਆ ਕਰਵਾਇਆ ਜਾਵੇਗਾ। ਉਹਨਾਂ ਨੇ ਸੂਬੇ ਦੀਆਂ ਮਹਿਲਾਵਾਂ ਨੂੰ ਅਪੀਲ ਕੀਤੀ ਹੈ ਕਿ ਮੈਗਾ ਰੁਜ਼ਗਾਰ ਕੈਂਪ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ। ਉਹਨਾਂ ਨੇ ਸਮੂਹ ਜ਼ਿਲ੍ਹਾ ਪ੍ਰੋਗਰਾਮ ਅਫਸਰਾਂ ਨੂੰ ਨਿਰਦੇਸ਼ ਦਿੱਤੇ ਹਨ ਕਿ ਵੱਖ-ਵੱਖ ਆਂਗਣਵਾੜੀ ਸੈਂਟਰਾਂ ਰਾਹੀਂ ਪਿੰਡਾਂ ਵਿੱਚ ਅਨਾਉਂਸਮੈਂਟ ਕਰਵਾਈ ਜਾਵੇ ਅਤੇ ਮਹਿਲਾਵਾਂ ਨੂੰ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲੈਣ ਲਈ ਪ੍ਰੇਰਿਤ ਕੀਤਾ ਜਾਵੇ। ਪੰਜਾਬ ਅਤੇ ਨਵੀਂ ਅਤੇ ਨਵਿਆਉਣਯੋਗ ਊਰਜਾ ਸਰੋਤ ਮੰਤਰੀ ਅਮਨ ਅਰੋੜਾ ਨੇ ਐਲਾਨ ਕੀਤਾ ਹੈ ਕਿ ਸੂਬਾ ਸਰਕਾਰ ਨੇ ਖੇਤੀਬਾੜੀ ਲਈ ਅਨੁਸੂਚਿਤ ਜਾਤੀ ਦੇ ਕਿਸਾਨਾਂ ਅਤੇ ਗ੍ਰਾਮ ਪੰਚਾਇਤਾਂ ਲਈ ਪੰਜ ਹਜ਼ਾਰ ਸੋਲਰ ਪੰਪ ਰਾਖਵੇਂ ਕਰਨ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਅਮਨ ਅਰੋੜਾ ਨੇ ਦੱਸਿਆ ਕਿ ਪੰਜਾਬ ਊਰਜਾ ਵਿਕਾਸ ਏਜੰਸੀ ਪ੍ਰਧਾਨ ਮੰਤਰੀ ਕੁਸੁਮ ਸਕੀਮ ਦੇ ਪਹਿਲੇ ਪੜਾਅ ਤਹਿਤ ਵੀਹ ਹਜ਼ਾਰ ਸੋਲਰ ਪੰਪ ਲਗਾਉਣ ਸੰਬੰਧੀ ਸਕੀਮ ਦੀ ਸ਼ੁਰੂਆਤ ਲਈ ਪੂਰੀ ਤਰ੍ਹਾਂ ਤਿਆਰ ਹੈ। ਕੈਬਨਿਟ ਮੰਤਰੀ ਨੇ ਦੱਸਿਆ ਕਿ ਸੂਬੇ ਵਿੱਚ ਅਨੁਸੂਚਿਤ ਜਾਤੀ ਦੇ ਕਿਸਾਨਾਂ ਲਈ ਦੋ ਹਜ਼ਾਰ ਸੋਲਰ ਪੰਪ ਸੈੱਟ ਰਾਖਵੇਂ ਰੱਖੇ ਗਏ ਹਨ, ਜਿਨ੍ਹਾਂ ਨੂੰ ਇਸ ਦੀ ਕੁੱਲ ਲਾਗਤ 'ਤੇ ਅੱਸੀ ਫੀਸਦੀ ਸਬਸਿਡੀ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਗ੍ਰਾਮ ਪੰਚਾਇਤਾਂ ਲਈ ਤਿੰਨ ਹਜ਼ਾਰ ਸੋਲਰ ਪੰਪ ਰਾਖਵੇਂ ਰੱਖੇ ਗਏ ਹਨ। ਜਨਰਲ ਸ਼੍ਰੇਣੀ ਦੇ ਕਿਸਾਨਾਂ ਨੂੰ ਸੋਲਰ ਪੰਪ ਦੀ ਲਾਗਤ ਉੱਤੇ ਸੱਠ ਪਰਸੈਂਟ ਸਬਸਿਡੀ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਖੇਤੀਬਾੜੀ ਸੈਕਟਰ ਨੂੰ ਕਾਰਬਨ ਮੁਕਤ ਕਰਨ ਲਈ ਕੁਦਰਤੀ ਸੂਰਜੀ ਊਰਜਾ ਦੀ ਵੱਧ ਤੋਂ ਵੱਧ ਵਰਤੋਂ ਨੂੰ ਯਕੀਨੀ ਬਣਾਉਣ ਲਈ ਹਰ ਸੰਭਵ ਯਤਨ ਕਰ ਰਹੀ ਹੈ। ਉਹਨਾਂ ਨੇ ਪੇਡਾ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਖੇਤੀਬਾੜੀ ਲਈ ਸੋਲਰ ਪੰਪ ਸਕੀਮ ਨੂੰ ਪਾਰਦਰਸ਼ੀ ਅਤੇ ਨਿਰਵਿਘਨ ਢੰਗ ਨਾਲ ਅਮਲ ਵਿੱਚ ਲਿਆਉਣਾ ਯਕੀਨੀ ਬਣਾਇਆ ਜਾਵੇ। ਪੰਜਾਬ ਵਿੱਚ ਸੱਤਾ ਦੇ ਗਲਿਆਰਿਆਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਵੱਡੀ ਸ਼ਿਕਾਇਤ ਸਾਹਮਣੇ ਆਈ ਹੈ। ਸਾਈਬਰ ਕ੍ਰਾਈਮ ਵਿੱਚ ਸੇਵਾ ਨਿਭਾ ਚੁੱਕੀ ਇੰਸਪੈਕਟਰ ਅਮਨਜੋਤ ਕੌਰ ਨੇ ਸੌ ਕਰੋੜ ਰੁਪਏ ਦੇ ਵੱਡੇ ਸਾਈਬਰ ਘੁਟਾਲੇ ਦਾ ਪਰਦਾਫਾਸ਼ ਕੀਤਾ ਹੈ, ਜਿਸ ਦਾ ਆਪ ਮੰਤਰੀ ਨਾਲ ਸਿੱਧਾ ਸੰਬੰਧ ਹੋਣ ਦਾ ਦਾਅਵਾ ਹਰਜੋਤ ਬੈਂਸ ਅਤੇ ਉਸ ਦੀ ਪਤਨੀ ਐਸ ਪੀ ਜੋਤੀ ਯਾਦਵ ਦੀ ਹੈ। ਸਾਈਬਰ ਕ੍ਰਾਈਮ ਦੀ ਇੰਸਪੈਕਟਰ ਨੇ ਡੀ ਜੀ ਪੀ ਪੰਜਾਬ ਕੋਲ ਸੌ ਕਰੋੜ ਦੀ ਸਾਈਬਰ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ ਹੈ। ਉਸਨੇ ਦੋਸ਼ ਲਾਇਆ ਹੈ ਕਿ ਉਸਨੇ ਮੋਹਾਲੀ ਦੇ ਇੱਕ ਬੇਸਮੈਂਟ ਤੋਂ ਚਲਾਏ ਜਾ ਰਹੇ ਇੱਕ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ ਹੈ, ਜੋ ਧੋਖਾਧੜੀ ਵਾਲੀਆਂ ਸਕੀਮਾਂ ਰਾਹੀਂ ਪ੍ਰਵਾਸੀ ਭਾਰਤੀਆਂ ਤੇ ਵਿਦੇਸ਼ੀਆਂ ਨੂੰ ਲੁੱਟ ਰਿਹਾ ਸੀ ਅਤੇ ਡਾਲਰ ਕਮਾ ਰਿਹਾ ਸੀ। ਉਸ ਮੁਤਾਬਿਕ ਇਹ ਧੋਖਾਧੜੀ ਸੌ ਕਰੋੜ ਤੋਂ ਵੱਧ ਦੀ ਹੈ। ਉਸਨੇ ਐਫ ਆਈ ਆਰ ਦਰਜ ਕੀਤੀ ਹੈ ਅਤੇ ਕਾਲ ਸੈਂਟਰ ਦੇ ਮਾਲਕ ਵਿਜੇ ਰਾਜ ਕਪੂਰੀਆ ਅਤੇ ਕਈ ਹੋਰਾਂ ਨੂੰ ਗ੍ਰਿਫਤਾਰ ਕੀਤਾ। ਆਪਣੀ ਸ਼ਿਕਾਇਤ ਵਿੱਚ ਉਹਨਾਂ ਨੇ ਕਿਹਾ ਕਿ ਕੰਪਨੀ ਦੇ ਮਾਲਕ ਦੇ ਆਪ ਮੰਤਰੀ ਹਰਜੋਤ ਬੈਂਸ ਨਾਲ ਨਜ਼ਦੀਕੀ ਸੰਬੰਧ ਹਨ ਅਤੇ ਦੋਸ਼ ਲਾਇਆ ਹੈ ਕਿ ਹਰਜੋਤ ਬੈਂਸ ਉਸ ਤੋਂ ਚੰਗਾ ਪਾਰਟੀ ਫੰਡ ਲੈਂਦੇ ਸਨ। ਉਸ ਨੇ ਇਹ ਵੀ ਦੋਸ਼ ਲਾਇਆ ਹੈ ਕਿ ਜੋਤੀ ਯਾਦਵ, ਜੋ ਕਿ ਮੰਤਰੀ ਹਰਜੋਤ ਬੈਂਸ ਦੀ ਪਤਨੀ ਹੈ ਅਤੇ ਮੋਹਾਲੀ ਪੁਲਿਸ ਵਿੱਚ ਐਸ ਪੀ ਵਜੋਂ ਸੇਵਾ ਨਿਭਾ ਰਹੀ ਹੈ, ਜਾਂਚ ਵਿੱਚ ਦਖਲ ਦੇ ਰਹੀ ਹੈ ਅਤੇ ਕਥਿਤ ਘੁਟਾਲੇਬਾਜ਼ਾਂ ਦੀ ਮਦਦ ਕਰ ਰਹੀ ਹੈ। ਉਸ ਦਾ ਦਾਅਵਾ ਹੈ ਕਿ ਐਸ ਪੀ ਜੋਤੀ ਯਾਦਵ ਨੇ ਉਸ ਨੂੰ ਕੇਸ ਤੋਂ ਦੂਰ ਰਹਿਣ ਲਈ ਵੀ ਕਿਹਾ ਸੀ। ਇੰਸਪੈਕਟਰ ਨੇ ਅੱਗੇ ਇਲਜ਼ਾਮ ਲਗਾਇਆ ਹੈ ਕਿ ਮੋਹਾਲੀ ਦੇ ਇੱਕ ਨਿੱਜੀ ਜੱਜ ਨੇ ਕੰਪਨੀ ਨਾਲ ਜੁੜੇ ਲੋਕਾਂ ਤੋਂ ਇੱਕ ਘਰ ਆਪਣੇ ਨਾਮ ਕਰਵਾਇਆ ਹੈ ਅਤੇ ਬਾਅਦ ਵਿੱਚ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦਾ ਹੁਕਮ ਦਿੱਤਾ। ਉਸ ਨੇ ਆਪਣੇ ਪੱਤਰ ਵਿੱਚ ਜੱਜ ਦਾ ਨਾਮ ਅਤੇ ਮੋਹਾਲੀ ਵਿੱਚ ਮਕਾਨ ਨੰਬਰ ਦਾ ਜ਼ਿਕਰ ਵੀ ਕੀਤਾ ਹੈ। ਪੱਤਰ ਵਿੱਚ ਬਹੁਤ ਸਾਰੀ ਜਾਣਕਾਰੀ ਸ਼ਾਮਿਲ ਹੈ ਜੋ ਕਥਿਤ ਤੌਰ 'ਤੇ ਪੁਲਿਸ ਸਿਆਸਤਦਾਨਾਂ ਅਤੇ ਘੁਟਾਲੇਬਾਜ਼ਾਂ ਵਿਚਕਾਰ ਗੱਠਜੋੜ ਦਾ ਖੁਲਾਸਾ ਕਰਦੀ ਹੈ। ਅੰਮ੍ਰਿਤਪਾਲ ਸਿੰਘ ਦੇ ਸਾਥੀ ਗੁਰਮੀਤ ਸਿੰਘ ਬੁੱਕਣਵਾਲਾ ਦੀ ਪਟੀਸ਼ਨ 'ਤੇ ਹਾਈ ਕੋਰਟ 'ਚ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਦੋਵੇਂ ਸਰਕਾਰਾਂ ਤੋਂ ਜਵਾਬ ਮੰਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਗੁਰਮੀਤ ਸਿੰਘ ਬੁੱਕਣਵਾਲਾ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਗੁਰਮੀਤ ਸਿੰਘ ਬੁੱਕਣਵਾਲਾ ਵੱਲੋਂ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਗਈ ਸੀ। ਦੁਬਾਰਾ ਲਗਾਏ ਐਨ ਐਸ ਏ ਨੂੰ ਚੁਣੌਤੀ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਪੰਜਾਬ ਦੇ ਚਾਰ ਜ਼ਿਲ੍ਹਿਆਂ ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਅਤੇ ਰੂਪਨਗਰ ਵਿੱਚ ਮੀਂਹ ਨੂੰ ਲੈ ਕੇ ਫਲੈਸ਼ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਅੰਮ੍ਰਿਤਸਰ ਅਤੇ ਆਸ-ਪਾਸ ਦੇ ਕੁਝ ਇਲਾਕਿਆਂ ਵਿੱਚ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਇਸ ਦੇ ਨਾਲ ਹੀ ਪੰਜਾਬ ਤੇ ਰਾਜਧਾਨੀ ਚੰਡੀਗੜ੍ਹ ਵਿੱਚ ਮਾਨਸੂਨ ਦੀ ਰਫ਼ਤਾਰ ਮੱਠੀ ਹੋਣੀ ਸ਼ੁਰੂ ਹੋ ਗਈ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਕਿਤੇ ਵੀ ਸਿੱਧੀ ਬਾਰਿਸ਼ ਨਹੀਂ ਹੋਈ ਅਤੇ ਜਦੋਂ ਕਿ ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ ਵਿੱਚ ਮੀਂਹ ਪਿਆ ਹੈ। ਗਿਆਰਾਂ ਸਤੰਬਰ ਤੱਕ ਪੰਜਾਬ ਵਿੱਚ ਮੀਂਹ ਨੂੰ ਲੈ ਕੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਸੀ, ਪਰ ਹਲਕੀ ਬਾਰਿਸ਼ ਦੇਖਣ ਨੂੰ ਮਿਲੇਗੀ। ਮੌਸਮ ਵਿਗਿਆਨ ਅਨੁਸਾਰ ਪੱਛਮੀ ਗੜਬੜੀ ਸਰਕੂਲੇਸ਼ਨ ਉੱਤਰੀ ਭਾਰਤ ਵਿੱਚ ਸਰਗਰਮ ਹੋ ਗਿਆ ਹੈ, ਪਰ ਇਹ ਪੱਛਮੀ ਗੜਬੜੀ ਜੰਮੂ ਕਸ਼ਮੀਰ ਦੇ ਖੇਤਰ ਤੱਕ ਸੀਮਿਤ ਹੈ। ਇਸ ਦਾ ਹਲਕਾ ਅਸਰ ਪੰਜਾਬ ਤੇ ਚੰਡੀਗੜ੍ਹ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ bhagwant mann ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਪੁਲਿਸ ਦੀ ਮਹਿਲਾ ਇੰਸਪੈਕਟਰ ਵਜੋਂ ਸੌ ਕਰੋੜ ਰੁਪਏ ਦੇ ਸਾਈਬਰ ਫਰਾਡ ਦੇ ਮਾਮਲੇ ਦੀ ਪੰਜਾਬ ਪੁਲਿਸ ਮੁਖੀ ਨੂੰ ਕੀਤੀ ਸ਼ਿਕਾਇਤ ਦੀ ਸੀ ਬੀ ਆਈ ਜਾਂਚ ਦੇ ਹੁਕਮ ਦੇਣ, ਜਿਸ ਵਿੱਚ ਮੰਤਰੀ ਹਰਜੋਤ ਬੈਂਸ ਮੁਲਜ਼ਮ ਵਜੋਂ ਸ਼ਾਮਿਲ ਹਨ ਤੇ ਇਹੋ ਚਾਹੁੰਦੇ ਹਨ। ਬਿਕਰਮ ਮਜੀਠੀਆ ਨੇ ਕਿਹਾ ਕਿ ਇਸ ਮਾਮਲੇ ਦਾ ਖੁਲਾਸਾ ਇੰਸਪੈਕਟਰ ਅਮਨਜੋਤ ਕੌਰ ਨੇ ਕੀਤਾ, ਜਿਨ੍ਹਾਂ ਨੇ ਮੰਤਰੀ ਅਤੇ ਉਹਨਾਂ ਦੀ ਪਤਨੀ ਜੋਤੀ ਯਾਦਵ ਤੇ ਮੋਹਾਲੀ ਵਿੱਚ ਇੱਕ ਬੇਸਮੈਂਟ ਤੋਂ ਚਲਾਏ ਜਾ ਰਹੇ ਕਾਲ ਸੈਂਟਰ ਦੇ ਮਾਮਲੇ ਦੀ ਜਾਂਚ ਵਿੱਚ ਰੁਕਾਵਟ ਪਾਉਣ ਅਤੇ ਮੁਲਜ਼ਮਾਂ ਨੂੰ ਬਚਾਉਣ ਦੇ ਇਲਜ਼ਾਮ ਲਾਏ ਹਨ। ਉਹਨਾਂ ਕਿਹਾ ਕਿ ਹਰਜੋਤ ਬੈਂਸ ਨੇ ਸਾਰੇ ਮਾਮਲੇ ਦੀ ਜਾਂਚ ਦਾ ਸਵਾਗਤ ਕਰਨ ਦਾ ਐਲਾਨ ਕੀਤਾ ਹੈ, ਤਾਂ ਮੁੱਖ ਮੰਤਰੀ ਹੁਣ ਬੈਂਸ ਦੇ ਐਲਾਨ ਦਾ ਮਾਣ ਰੱਖਦਿਆਂ ਆਪਣੇ ਮੰਤਰੀ ਦੇ ਕਹੇ ਮੁਤਾਬਿਕ ਸਾਰੇ ਮਾਮਲੇ ਦੀ ਸੀ ਬੀ ਆਈ ਜਾਂਚ ਦੇ ਹੁਕਮ ਦੇਣੇ ਚਾਹੀਦੇ ਹਨ। ਮਜੀਠੀਆ ਨੇ ਕਿਹਾ ਕਿ ਸੀ ਬੀ ਆਈ ਜਾਂ ਹਾਈ ਕੋਰਟ ਦੀ ਨਿਗਰਾਨੀ ਹੇਠ ਜਾਂਚ ਹੀ ਮਾਮਲੇ ਵਿੱਚ ਜ਼ਰੂਰੀ ਹੈ, ਕਿਉਂਕਿ ਪੰਜਾਬ ਪੁਲਿਸ ਤੋਂ ਕੇਸ ਵਿੱਚ ਨਿਆਂ ਦੀ ਆਸ ਨਹੀਂ ਕੀਤੀ ਜਾ ਸਕਦੀ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨੇ ਅੱਠ ਮਹੀਨੇ ਪਹਿਲਾਂ ਮਹਿਲਾ ਪੁਲਿਸ ਇੰਸਪੈਕਟਰ ਵੱਲੋਂ ਮਾਮਲਾ ਉਸ ਦੇ ਧਿਆਨ ਵਿੱਚ ਲਿਆਉਣ ਦੇ ਬਾਵਜੂਦ ਵੀ ਮਾਮਲੇ ਦੀ ਸਹੀ ਜਾਂਚ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਵਿੱਤੀ ਐਮਰਜੈਂਸੀ ਲੱਗੀ ਹੈ ਤੇ ਕਾਨੂੰਨ ਵਿਵਸਥਾ ਦੇ ਮਾਮਲੇ ਤੇ ਵੀ ਐਮਰਜੈਂਸੀ ਲੱਗੀ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਢਾਈ ਸਾਲਾਂ ਵਿੱਚ ਸੂਬੇ ਸਿਰ ਕਰਜ਼ਾ ਇੱਕ ਲੱਖ ਕਰੋੜ ਰੁਪਏ ਤੋਂ ਵੱਧ ਗਿਆ ਹੈ ਤੇ ਆਪ ਸਰਕਾਰ ਨੂੰ ਹੁਣ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ ਵੀ ਔਖੀਆਂ ਲੱਗ ਰਹੀਆਂ ਹਨ। ਸਰਕਾਰ ਨੇ ਹਾਲ ਹੀ ਵਿੱਚ ਪੈਟਰੋਲ ਅਤੇ ਡੀਜ਼ਲ ਤੇ ਵੈਟ ਵਧਾ ਦਿੱਤਾ ਹੈ ਤੇ ਪੈਸੇ ਇਕੱਠੇ ਕਰਨ ਵਾਸਤੇ ਗਿਆਰਾਂ ਲੱਖ ਬਿਜਲੀ ਖਪਤਕਾਰਾਂ ਸਿਰ ਦੋ ਹਜ਼ਾਰ ਕਰੋੜ ਰੁਪਏ ਦਾ ਵਿੱਤੀ ਬੋਝ ਪਾ ਦਿੱਤਾ ਹੈ।
ਕਿ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਲੋਕਲ ਅਫਸਰਾਂ ਦੁਆਰਾ, ਚਾਹੇ ਉਹ ਤਹਿਸੀਲਾਂ ਦੇ ਵਿੱਚ ਨੇ, ਚਾਹੇ ਉਹ ਲੋਕਲ ਈਓ ਦੁਆਰਾ ਜਾਂ ਲੋਕਲ ਕੋਈ ਕਲਰਕ ਤੋਂ ਲੈ ਕੇ ਈਓ ਤੱਕ ਬੈਠਾ, ਕਿਸੇ ਤਹਿਸੀਲ ਦੇ ਵਿੱਚ ਕੋਈ ਅਫਸਰ ਬੈਠਾ। ਜੇ ਕੋਈ ਵੀ ਕਹਿੰਦਾ ਵੀ ਅਸੀਂ ਪੈਸੇ ਉੱਪਰ ਦੇਣੇ ਨੇ, ਕੋਈ ਨਕਸ਼ਾ ਪਾਸ ਕਰਨ ਦਾ ਤੁਹਾਡੇ ਤੋਂ ਪੈਸੇ ਮੰਗੇ, ਕੋਈ ਤੁਹਾਨੂੰ ਗਲਤ ਤਰੀਕੇ ਨਾਲ, ਵੈਸੇ ਵੀ ਐਨਓਸੀ ਸਰਕਾਰ ਖੋਲ ਰਹੀ ਹੈ, ਜਿਹੜੀ ਕਿ ਸਾਡੇ ਹਲਕੇ ਲਈ, ਮੇਰੇ ਹਲਕੇ ਲਈ ਇਹ ਬਹੁਤ ਵੱਡੀ ਰਾਹਤ ਦੀ ਗੱਲ ਹੈ। ਐਨਓਸੀਜ਼ ਦੇ ਫੈਸਲੇ ਉੱਤੇ ਵੀ ਮੈਂ ਪੂਰੇ ਏਰੀਏ ਨੂੰ ਵਧਾਈ ਦਿੰਨੀ ਆ। ਮੈਂ ਇੱਕ ਜਲਦੀ ਕਰਪਸ਼ਨ ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ। ਮੇਰੇ ਘਰ ਦੇ ਚਾਰ ਦੀਵਾਰੀ ਖੁੱਲੇ ਰਹਿੰਦੇ ਨੇ। ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ, ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ, ਮੇਰੇ ਤੱਕ ਗੱਲ ਪਹੁੰਚਾਓ। ਕਿਸੇ ਅਫਸਰ ਨਾਲ, ਕੋਈ ਕਮੇਟੀ ਦੇ ਅਫਸਰ ਦੇ ਨਾਲ, ਕਿਸੇ ਈਓ ਨਾਲ, ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਇੱਕ ਤਾਂ ਇਹ ਕਰਪਸ਼ਨ ਕਰਦੇ ਨੇ, ਲੋਕਾਂ ਤੋਂ ਪੈਸੇ ਫੜਦੇ ਨੇ, ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ, ਸਾਨੂੰ ਤਾਂ ਫੜਨੇ ਪੈਂਦੇ ਆ। ਮੈਂ ਮੀਡੀਆ ਰਾਹੀਂ ਇਹ ਤੇ ਸ਼ਰੇਆਮ ਠੋਕ ਕੇ ਕਹਿੰਨੀ ਹੈ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ, ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ, ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ, ਜਿਹੜੀ ਕਿ ਸ਼ਰਮਸ਼ਾਰ ਗੱਲ ਹੈ। ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹ ਨਾ ਦਿੱਤੇ ਜਾਣ, ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ। ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ। ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ, ਕੋਈ ਸਬੂਤ ਲੈ ਕੇ ਆਉਣਗੇ, ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ, ਇਹਨਾਂ ਤੇ ਨਿਗਾਹ ਰੱਖੂੰਗੀ। ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ, ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣ ਹੈ, ਮੇਰੇ ਤੱਕ ਗੱਲ ਲੈ ਕੇ ਆਓ। ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ, ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ। ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ, ਇਹਨਾਂ ਦੀਆਂ ਪੁੱਠੀਆਂ ਆਦਤਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ।
ਜਿਹੜੇ ਅਫਸਰਾਂ ਦਾ ਹੁਣ ਤੱਕ ਪਤਾ ਲੱਗੇ, ਕੀ ਕਾਰਵਾਈ ਕੀਤੀ ਔਰ ਕੀ ਅੱਗੇ ਕਰ ਰਹੇ ਹੋ?
ਕਾਰਵਾਈ ਜੀ, ਗੱਲ ਤੇ ਇਹ ਆ ਵੀ ਇਹਨਾਂ ਦੇ ਸਿਸਟਮ ਹੀ ਇਸ ਤਰੀਕੇ ਸੈਟਅਪ ਕੀਤੇ ਹੋਏ ਨੇ, ਡਾਇਰੈਕਟ ਵੇ ਨਾਲ ਇਹਨਾਂ ਨੇ ਫੜਨੇ ਨਹੀਂ, ਥੱਲੇ ਦੀ ਥੱਲੇ ਪ੍ਰਾਈਵੇਟ ਬੰਦੇ ਰੱਖੇ ਹੁੰਦੇ ਨੇ। ਇਹਨਾਂ ਲਈ ਸਾਨੂੰ ਸਬੂਤਾਂ ਦੀ ਲੋੜ ਹੈ। ਮੀਡੀਆ ਵਾਲੇ ਜਿੰਨੇ ਅੱਜ ਮੀਡੀਆ, ਲੋਕਲ ਮੀਡੀਆ ਖੜਾ, ਪੰਜਾਬ ਦਾ ਮੀਡੀਆ ਖੜਾ, ਤੁਸੀਂ ਸਾਡੇ ਤੱਕ ਸਬੂਤ ਲੈ ਕੇ ਆਓ। ਉਹ ਤੋਂ ਉੱਤੇ ਮੈਂ ਐਕਸ਼ਨ ਨਾ ਕਰਾਂ ਤੇ ਮੇਰੀ ਗਲਤੀ ਹੈ। ਮੇਰੇ ਕੋਲ ਉਸ ਚੀਜ਼ ਦਾ ਕਿ ਇਹ ਇਸ ਇਹ ਕਹਿ ਕੇ ਵੀ ਪੈਸੇ ਫੜ ਲੈਂਦੇ ਨੇ ਵੀ ਅਸੀਂ ਐਮਐਲਏ ਨੂੰ ਦੇਣੇ ਨੇ। ਇਹ ਮੈਂ ਅਫਸਰਾਂ ਨੂੰ ਇੱਕ ਗੱਲ ਸਮਝਾ ਦਵਾਂ ਵੀ ਤੁਸੀਂ ਕੋਠੀਆਂ ਦਾ, ਤੁਸੀਂ ਐਮਐਲਏ ਦਾ ਨਾਂ ਲੈਣਾ ਬੰਦ ਕਰ ਦਿਓ। ਇਹ ਤੁਸੀਂ ਜਿਹੜੀਆਂ ਕਰਪਸ਼ਨਾਂ ਕਰਦੇ ਹੋ, ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਹਾਡਾ ਐਮਐਲਏ ਨਾਲ ਕੋਈ ਲੈਣ ਦੇਣ ਨਹੀਂ ਹੈ। ਸੋ ਜੇ ਕਿਸੇ ਤਹਿਸੀਲਦਾਰ ਨੇ, ਕਿਸੇ ਈਓ ਨੇ ਗਲਤੀ ਨਾਲ ਵੀ ਥੱਲੋਂ ਪੈਸੇ ਫੜ ਕੇ ਮੇਰਾ ਨਾਮ ਲਿਆ, ਤੇ ਜਿਹੜੇ ਲੋਕ ਇਹਨਾਂ ਨੂੰ ਪੈਸੇ ਫੜਾਉਂਦੇ ਆ, ਸਾਨੂੰ ਦੱਸੋ ਕਿਸ ਤਰੀਕੇ ਦੇ, ਖਾਸ ਤੌਰ ਤੇ ਨਵਾਂ ਗਾਉਂ ਈਓ ਜਾਂ ਇੱਥੇ ਕੋਈ ਥੱਲੇ ਵਾਲਾ ਅਫਸਰ ਕਿਸੇ ਤਰੀਕੇ ਦੀ ਕਰਪਸ਼ਨ ਕਰਦਾ, ਮੇਰੇ ਤੱਕ ਪਹੁੰਚਾਈ ਜਾਵੇ। ਅਸੀਂ ਇਹਨਾਂ ਨੂੰ ਇਹ ਕਹਿ ਕੇ ਹੀ ਇੱਥੇ ਜ਼ਿੰਮੇਵਾਰੀ ਦਿੰਨੇ ਆ ਕਿ ਤੁਸੀਂ ਸਿਸਟਮ ਨੂੰ ਸਹੀ ਕਰਨਾ, ਪਰ ਇਹਨਾਂ ਨੂੰ ਆਦਤਾਂ ਪਈਆਂ ਹੋਈਆਂ ਨੇ, ਲੋਕਾਂ ਨਾਲ ਰਲ ਕੇ ਹੀ ਕੱਢੀਆਂ ਜਾ ਸਕਦੀਆਂ ਨੇ। ਲੋਕ ਸਾਡੇ ਤੱਕ, ਮੀਡੀਆ ਸਾਡੇ ਤੱਕ ਇਹਨਾਂ ਦੀਆਂ ਖਬਰਾਂ, ਇਹਨਾਂ ਦੇ ਸਬੂਤ ਲੈ ਕੇ ਆਵੇ।
ਮੈਡਮ, ਇੱਦਾਂ ਮੁੱਖ ਸਕੱਤਰ ਨੂੰ ਵੀ ਚਿੱਠੀ ਲਿਖੀ ਗਈ ਸੀ ਕਾਲੀ ਭੇਡਾਂ ਨੂੰ ਲੈ ਕੇ, ਉਹਨਾਂ ਨੇ ਕਿਹਾ ਸੀ ਲਿਸਟ ਜਾਰੀ ਕੀਤੀ ਜਾਵੇ ਵਿਭਾਗ ਵੱਲੋਂ।
ਬਿਲਕੁਲ ਜੀ, ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਸਾਡੀ ਜਿਹੜੀ ਇਹਦੀ ਵੱਡੀ ਰਾਹਤ ਹੈ ਜਿਹੜੀ ਨਵਾਂ ਗਰਾਊਂਡ ਦੇ ਲੋਕਾਂ ਨੂੰ ਮਿਲਣੀ ਆ, ਚਾਹੇ ਉਹ ਜ਼ਮੀਨ ਦੇ ਐਨਓਸੀ ਤੇ ਹੋਵੇ, ਚਾਹੇ ਉਹ ਬਿਜਲੀ ਦੇ ਮੀਟਰਾਂ ਤੇ ਹੋਵੇ ਜੀ।
ਮੈਮ, ਮੁੱਖ ਸਕੱਤਰ ਨੂੰ ਚਿੱਠੀ ਵੀ ਲਿਖੀ ਹੈਗੀ ਹੈ ਕਰਤਾਰ ਸਿੰਘ ਸੰਧਵਾਂ ਵੱਲੋਂ ਵਿਭਾਗਾਂ ਦੇ ਵਿਚਕਾਰ ਕਾਲੀ ਭੇਡਾਂ ਲਈ, ਤੁਸੀਂ ਵੀ ਅਜਿਹੀ ਕੋਈ ਚਿੱਠੀ ਲਿਖਣਾ ਚਾਹੋਗੇ?
ਦੇਖੋ, ਮੈਂ ਤਾਂ ਜੀ ਸਿੱਧਾ ਇਹ ਕਹਿੰਨੀ ਆ ਵੀ ਮੇਰਾ ਕਿਸੇ ਅਫਸਰ ਨਾਲ ਕੋਈ ਸਮਝੌਤਾ ਨਹੀਂ ਹੈ, ਕੋਈ ਲੈਣ ਦੇਣ ਨਹੀਂ ਆ। ਮੇਰਾ ਕੋਈ ਨਾਮ ਲਵੇ ਤਾਂ ਮੈਨੂੰ ਦੱਸਣਾ ਹੈ। ਅਸੀਂ ਲੋਕਾਂ ਦਾ ਕੰਮ ਠੀਕ ਕਰਨ ਲਈ ਇੱਥੇ ਆਏ ਹੋਏ ਆ। ਅਸੀਂ ਵੀ ਉਹੀ ਪੁਰਾਣੀਆਂ ਸਰਕਾਰਾਂ ਵਾਲੇ ਕੰਮ ਕਰਨ ਲੱਗੇ ਤੇ ਅਸੀਂ ਵੋਟਾਂ ਦੇ ਹੱਕਦਾਰ ਨਹੀਂ ਹੈਗੇ।
ਜਿਸ ਦਿਨ ਦੀ ਪੰਜਾਬ ਦੇ ਵਿੱਚ bhagwant mann ਦੀ ਸਰਕਾਰ ਬਣੀ ਹੈ, ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਉਹ ਕੰਮ ਚੱਲ ਰਹੇ ਨੇ। ਅੱਜ ਗਿੱਦੜਬਾਹਾ ਹਲਕੇ ਦੇ ਉਨੱਤੀ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਆਇਆ, ਜਿਹਦੇ ਵਿੱਚ ਬਾਰਾਂ ਕਰੋੜ ਦੀ ਲਾਗਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ। ਔਰ ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਚੱਲ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਬਾਕੀ ਕੰਮ ਵੀ ਨੇ ਜਿਹੜੇ ਉਹ ਚੱਲਣਗੇ। ਸੋ ਬੇਸਿਕਲੀ ਤਾਂ ਅੱਜ ਬਾਰਾਂ ਕਰੋੜ ਦੇ ਵਿਕਾਸ ਦੇ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਦੇ ਲਈ ਗਿੱਦੜਬਾਹਾ ਹਲਕੇ ਦੇ ਵਿੱਚ ਆਇਆ।
ਸਰ, ਜਿਮਨੀ ਚੋਣਾਂ ਤੋਂ ਪਹਿਲਾਂ ਤਾਂ ਨਹੀਂ ਕੋਈ ਕੰਮ ਹੋਇਆ ਜੀ?
ਨਹੀਂ, ਪਹਿਲਾਂ ਦੇ ਕੰਮ ਤਾਂ ਸ਼ੁਰੂ ਤੋਂ ਹੀ ਚੱਲ ਰਹੇ ਨੇ ਜੀ। ਉਹ ਪਹਿਲਾਂ ਤੁਹਾਡੇ ਮੀਡੀਆ ਦੇ ਸ਼ਾਇਦ ਧਿਆਨ 'ਚ ਨਾ ਆਉਂਦੇ ਹੋਣ, ਕੰਮ ਕੰਟੀਨਿਊਸਲੀ। ਹੁਣ ਮੈਂ ਤੁਹਾਨੂੰ ਜੇ ਪੁੱਛਾਂ ਕਿ ਇੱਥੇ ਗਿੱਦੜਬਾਹਾ ਹਲਕੇ ਦੇ ਵਿੱਚ ਸਰਕਾਰੀ ਨੌਕਰੀਆਂ ਨੂੰ ਬੱਚਿਆਂ ਨੂੰ ਮਿਲੀਆਂ, ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜਾ ਬਿਜਲੀ ਹੈ, ਬਿਜਲੀ ਨਹੀਂ ਵਾਧੂ ਹੋਈ ਹੈਗੀ, ਗਿੱਦੜਬਾਹਾ ਹਲਕੇ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨਾਂ ਨਹੀਂ ਪਈਆਂ, ਗਿੱਦੜਬਾਹਾ ਹਲਕੇ ਦੇ ਵਿੱਚ ਛੱਪੜਾਂ ਦੇ ਕੰਮ ਨਹੀਂ ਚੱਲ ਰਹੇ, ਕੰਮ ਸਾਰੇ ਚੱਲ ਰਹੇ ਨੇ ਜੀ। ਜਿੱਥੇ ਸਾਡਾ ਐਮਐਲਏ ਹੈਗਾ ਜਾਂ ਨਹੀਂ ਵੀ ਹੈਗਾ, ਅਸੀਂ ਇਹ ਤੇਰ ਮੇਰ ਨਹੀਂ ਕਰਦੇ ਹੈਗੇ। ਪਰ ਹਾਂ, ਡੈਫੀਨਿਟਲੀ ਯੈਸ, ਜਦੋਂ ਕਿਤੇ ਬਾਈ ਇਲੈਕਸ਼ਨ ਹੁੰਦੀ ਹੈ ਉਦੋਂ ਜਿਹੜੀ ਪੋਲੀਟੀਕਲ ਮੂਵਮੈਂਟ ਐਕਟੀਵਿਟੀ ਜਿਹੜੀ ਉਹ ਵੱਧ ਜਾਂਦੀ ਹੈ। ਸੋ ਇਹੀ ਜੇ ਮੈਂ ਕੰਮ ਇਹ ਫਿਰ ਵੀ ਹੋਣੇ ਸੀਗੇ,
ਫਿਰ ਇਹ ਸ- ਹੋ ਸਕਦਾ ਸੀ ਵੀ ਲਾਸਟ ਤੱਕ ਜਾ ਕੇ ਹੁੰਦੇ ਸਰਕਾਰ ਦੇ, ਵੀ ਜਿਹੜੇ ਦੋ ਢਾਈ ਸਾਲ ਰਹਿ ਗਏ ਸਰਕਾਰ ਦੇ ਫਿਰ।
ਕਿਵੇਂ ਜੀ? ਜੇ ਤਾਂ ਤੁਸੀਂ ਨੈਗੇਟਿਵ ਰਿਪੋਰਟਿੰਗ ਕਰਨੀ ਹੈ ਭਾਈ ਸਾਹਿਬ, ਤਾਂ ਤੁਹਾਡਾ ਮਾਈਂਡ ਸੈਟ ਹੈ। ਜਿਹੜੀ ਗੱਲ ਮੈਂ ਤੁਹਾਨੂੰ ਇਹ ਪੁੱਛੀ, ਤੁਸੀਂ ਇਹਨੇ ਮੈਨੂੰ ਛੱਡੋ, ਇਹਨਾਂ ਬੰਦੇ ਨੂੰ ਜਾ ਕੇ ਪੁੱਛੋ ਜਿਹੜੇ ਬੈਠੇ ਨੇ ਕਿ ਭਾਈ ਸਾਹਿਬ, ਤੁਹਾਨੂੰ ਝੋਨੇ ਦੇ ਸੀਜ਼ਨ 'ਚ ਬਿਜਲੀ ਮਿਲੀ? ਤੁਹਾਡੇ ਬੱਚਿਆਂ ਨੂੰ ਨੌਕਰੀਆਂ ਬਿਨਾਂ ਪੈਸਿਆਂ ਤੋਂ ਸੱਚ ਲੱਗਿਆ? ਪਿਛਲੀਆਂ ਸਰਕਾਰਾਂ ਵਾਲੇ ਤਿੰਨ ਮਹੀਨੇ ਪਹਿਲਾਂ ਨੌਕਰੀਆਂ ਕੱਢਦੇ ਹੁੰਦੇ ਸੀਗੇ ਤੇ ਅਸੀਂ ਢਾਈ ਸਾਲਾਂ 'ਚ ਪੰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਉਹ ਦੇਈ ਬੈਠੇ ਆ। ਸੋ ਥੋੜੀ ਜਿਹੀ ਆਪਦੀ ਰਿਪੋਰਟਿੰਗ ਪੱਤਰਕਾਰਤਾ ਦੇ ਵਿੱਚ ਭਾਈ ਸਾਹਿਬ ਥੋੜੀ ਜਿਹੀ ਪੋਜ਼ਿਟਿਵਿਟੀ ਲੈ ਕੇ ਆਓ।
ਰੋਣਾ ਸਾਹਿਬ, ਵੱਡੀ ਸਮੱਸਿਆ ਸੀਵਰੇਜ ਦੀ ਹੈ। ਹੁਣ ਤੱਕ ਰਾਜਨੀਤੀ ਹੁੰਦੀ ਰਹੀ ਹੈ, ਨੰਗੇ ਪੈਰੀ ਲੀਡਰ ਜਾਂਦੇ ਰਹੇ ਉੱਤੇ। ਕਦੋਂ ਪੂਰਾ ਹੋ ਗਿਆ ਤੁਹਾਡੇ ਤੇ ਜੇ ਭਰੋਸਾ ਕਰੀ ਤੇ?
ਸੀਵਰੇਜ ਦਾ ਆਲਰੇਡੀ ਟੈਂਡਰ ਲੱਗਿਆ ਹੋਇਆ, ਸੋਲਾਂ ਤਰੀਕ ਨੂੰ ਟੈਂਡਰ ਉਹਦਾ ਖੁੱਲ ਜੂਗਾ ਤੇ ਕੰਮ ਜਿਹੜਾ ਚਾਲੂ ਹੋ ਜੂਗਾ।
ਪੂਰਾ ਕਦੋਂ ਹੋਏਗਾ ਸਰ? ਮੇਨ ਤਾਂ ਬਸ ਪੂਰਾ
ਪਹਿਲਾਂ ਪਹਿਲਾਂ ਸ਼ੁਰੂ ਤਾਂ ਹੋਣ ਦੋ ਜੀ, ਹਜੇ ਤੱਕ ਤਾਂ ਹਜੇ ਤੱਕ ਤਾਂ ਟੈਂਡਰ ਹੀ ਲੱਗਿਆ।
ਆਈ ਪ੍ਰੋਮਿਸ ਕਰੋ ਉਸ ਤੱਕ ਪੂਰੇ ਕਰਨਾ।
ਮੈਂ ਤੁਹਾਨੂੰ ਦੱਸ ਰਿਹਾ ਕਿ ਟੈਂਡਰ ਸੋਲਾਂ ਤਰੀਕ ਨੂੰ ਖੁੱਲ ਜੂਗਾ, ਨਾਲ ਦੀ ਨਾਲ ਕੰਮ ਚਾਲੂ ਹੋ ਜੂਗਾ ਔਰ ਵਿਦਇਨ ਵਨ ਈਅਰ ਹੈ ਜਿਹੜਾ ਉਹਦਾ ਕੰਮ ਕੰਪਲੀਟ ਹੋ ਜੂਗਾ।
ਇਹ ਪਹਿਲਾਂ ਕਿਉਂ ਨਹੀਂ ਲੱਗਿਆ ਜੀ ਟੈਂਡਰ? ਕੀ ਕਰ ਰਿਹਾ ਜੀ? ਦੋ ਸਾਲ ਪਹਿਲਾਂ ਵੀ ਸਰਕਾਰ ਨੂੰ ਤਾਂ ਪਤਾ ਸੀਗਾ ਜੀ।
ਉਹ ਤੋਂ ਪਹਿਲਾਂ ਪਚੱਤਰ ਸਾਲ ਕਿਉਂ ਨਾ ਲੱਗਿਆ ਜੀ? ਇੱਕ ਮਿੰਟ, ਮੇਰੇ ਪਹਿਲਾਂ ਤੁਸੀਂ
ਸਰਕਾਰ ਜਨਾਬ ਦੀ ਬਣੀ ਆ ਜੀ, ਸਰਕਾਰ ਨੇ ਦੇਖਣਾ ਸੀ ਜੀ।
ਜਨਾਬ ਦੀ, ਜੇ ਜਨਾਬ ਦੀ ਸਰਕਾਰ ਬਣੀ ਹੈ ਤੇ ਤਾਂ ਹੀ ਜਨਾਬ ਨੇ ਟੈਂਡਰ ਲਵਾਇਆ ਨਾ ਜੀ।
ਤੇ ਫਿਰ ਸਰਕਾਰ ਨੂੰ ਤਾਂ ਪਹਿਲਾਂ ਵੀ ਪਤਾ ਸੀ ਵੀ ਇੰਨੇ ਸਾਲਾਂ ਤੋਂ ਕੰਮ ਨਹੀਂ ਹੋ ਰਿਹਾ ਗਿੱਦੜਬਾਹਾ 'ਚ, ਫਿਰ ਕਿਉਂ ਨਹੀਂ ਹੋਇਆ ਜੀ ਦੋ ਸਾਲ, ਤਿੰਨ ਸਾਲ?
ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਨਾ ਕਿ ਤੁਸੀਂ ਇੱਕ ਸਵਾਲ ਰਾਜਾ ਵੜਿੰਗ ਜੀ ਨੂੰ ਜਾ ਕੇ ਪੁੱਛੇ ਵੀ ਭਾਈ ਤੁਸੀਂ ਤਿੰਨ ਵਾਰੀ ਐਮਐਲਏ ਰਹੇ, ਸੁਣ ਤਾਂ ਲਓ,
ਉਹ ਰਾਜਾ ਵੜਿੰਗ ਜੀ ਨੂੰ ਵੀ ਪੁੱਛਿਆ ਗਿਆ, ਮ- ਅ, ਮੰਤਰੀ ਸਾਹਿਬ ਤੁਹਾਨੂੰ, ਤੁਸੀਂ ਦੱਸੋ ਜਨਾਬ।
ਸੁਣ ਤਾਂ ਲਓ, ਸ਼ਾਂਤੀ ਠੰਡ ਰੱਖਿਆ ਕਰੋ, ਸਵਾਲ ਸਵਾਲ ਜਿੰਨੇ ਮਰਜ਼ੀ ਕਰੋ, ਕੋਈ ਪ੍ਰੋਬਲਮ ਨਹੀਂ, ਇਕੱਲੇ ਇਕੱਲੇ ਦਾ ਜਵਾਬ ਦੇ ਕੇ ਜਾਊਂਗਾ। ਪਰ ਬੇਨਤੀ ਇਹ ਹੈ ਕਿ ਜਿਹੜੇ ਇੰਨੇ ਸਾਲਾਂ ਦੇ ਵਿੱਚ ਨਹੀਂ ਹੋਇਆ, ਉਸ ਦਿਨ ਕਾਂਗਰਸ ਦੇ ਜਿਸ ਦਿਨ ਮੈਂ ਆਇਆ ਸੀਗਾ ਇੱਥੇ ਹਜ਼ਾਰ ਬਾਰਾਂ ਸੌ ਅਸੀਂ ਬੰਦੇ ਨੂੰ ਮਿਲ ਕੇ ਗਏ, ਉਹਨਾਂ ਨੇ ਕੰਮ ਦੱਸਿਆ ਤੇ ਸਭ ਤੋਂ ਵੱਡਾ ਡੈਲੀਗੇਸ਼ਨ ਪਤਾ ਕਿਹਦਾ ਆਇਆ ਸੀਗਾ? ਜਿਹੜੇ ਇੱਥੋਂ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ, ਉਹਦੇ ਕਾਂਗਰਸ ਦੇ ਐਮਸੀਆਂ ਨੂੰ ਲੈ ਕੇ ਆਏ ਸੀਗੇ।
ਜੀ।
ਮੇਰਾ ਸਵਾਲ ਉਹਨਾਂ ਨੂੰ ਇਹ ਸੀਗਾ ਕਿ ਭਾਈ ਸਾਹਿਬ, ਤੁਸੀਂ ਮੈਨੂੰ ਦੱਸ ਰਹੇ ਹੋ, ਅਸੀਂ ਤਾਂ ਆਪਦਾ ਫਰਜ਼ ਸਮਝ ਕੇ ਕਰਾਵਾਂਗੇ ਹੀ, ਪਰ ਅੱਜ ਤੋਂ ਕੀ ਢਾਈ ਸਾਲ ਪਹਿਲਾਂ ਇਹ ਸੀਵਰੇਜ ਠੀਕ ਸੀਗਾ ਜਦੋਂ ਰਾਜਾ ਵੜਿੰਗ ਜੀ ਮੰਤਰੀ ਸੀਗੇ ਇੱਥੋਂ ਦੇ?
ਸਰ, ਰਾਜਾ ਵੜਿੰਗ ਜੀ ਨੇ ਤਾਂ ਖੁਦ ਪਟੀਸ਼ਨ ਦਾਇਰ ਕੀਤੀ ਹੈ ਜੀ ਸੀਵਰੇਜ ਨੂੰ ਲੈ ਕੇ ਜੀ।
ਪਟੀਸ਼ਨ ਨਾਲ ਕੰਮ ਚੱਲ ਜੂਗਾ ਜੀ? ਪਟੀਸ਼ਨ ਨਾਲ ਸੁਣੋ, ਜੇ ਪਟੀਸ਼ਨ ਨਾਲ ਗਿੱਦੜਬਾਹਾ ਦੇ ਸੀਵਰੇਜ ਦਾ ਕੰਮ ਹੋ ਜਾਊਗਾ, ਸਫਾਈ ਹੋ ਜਾਊਗੀ, ਲੋਕਾਂ ਦੀ ਘਰਾਂ ਦੇ ਵਿੱਚੋਂ ਗੰਦਗੀ ਤੇ ਬਿਮਾਰੀ ਨਿਕਲ ਜੂਗੀ, ਫਿਰ ਤਾਂ ਬੜਾ ਸੌਖਾ ਕੰਮ ਹੈ।
ਸਰ, ਲੱਗਦਾ ਨਹੀਂ ਵੀ ਸਰਕਾਰ ਨੂੰ ਆਪਣਾ ਜਿਹੜਾ ਹੈਗਾ ਇਹਦੇ ਤੇ ਆਪਣੀ ਜਾਂਚ ਕਰਾਉਣੀ ਚਾਹੀਦੀ ਹੈ ਜਿਹੜਾ ਉਸ ਤੋਂ ਪਹਿਲਾਂ ਕੰਮ ਹੋਇਆ ਜੀ?
ਜਾਂਚ ਤਾਂ ਕਰਾਵਾਂਗੇ ਕਰਾਵਾਂਗੇ ਜੀ, ਪਰ ਪਹਿਲਾਂ ਕੰਮ ਕਰਾ ਲਈਏ ਨਾ। ਜੇ ਪਹਿਲਾਂ ਜਾਂਚ ਦੇ ਚੱਕਰ 'ਚ ਪੈ ਗਏ ਤੇ ਤੁਹਾਡਾ ਕੰਮ ਖੜ ਜੂਗਾ। ਜੇ ਸਪੋਜ਼ ਕੋਰਟ ਨੇ ਕੋਈ ਇਹੋ ਜਿਹੀ ਡਾਇਰੈਕਸ਼ਨ ਦੇਤੀ, ਮੈਨੂੰ ਕੋਈ ਦਿੱਕਤ ਨਹੀਂ ਹੈ ਕਿ ਮੈਨੂੰ ਤੁਸੀਂ ਕਹਿੰਦੇ ਹੋ ਮੈਨੂੰ ਲਿਸਟ ਦਿਖਾਓ ਕੰਮਾਂ ਦੀ। ਅਮਰਿਤ, ਆ ਆਹ ਮੈਂ ਜਿਹੜਾ ਤੁਹਾਨੂੰ ਦਿਖਾ ਕੇ ਹਟਿਆ, ਇਹ ਕੱਲੇ ਕੱਲੇ ਗਿੱਦੜਬਾਹਾ ਦੇ ਕੱਲੇ ਕੱਲੇ ਕੰਮ ਦਾ ਕਿਤਾਬਚਾ ਆਹ ਨੇ ਜਿਹੜੇ ਡਿਪਾਰਟਮੈਂਟ ਵਾਈਜ਼ ਕੰਮ ਸਾਡੇ ਕੋਲ ਤਿਆਰ ਨੇ। ਆਹ ਜਿਹੜਾ ਮੰਗ ਪੱਤਰ ਸਾਡੇ ਕੋਲ, ਸੁਣੋ ਸੁਣੋ ਸੁਣੋ,
ਸਰ, ਕੋਰਟ ਕੋਰਟ ਨੂੰ ਸਰ ਜਿਹੜੀ ਰਿਪੋਰਟ ਪੇਸ਼ ਕਰਨੀ ਹੈ ਜੀ।
ਕੋਰਟ ਨੂੰ ਰਿਪੋਰਟ ਕਰਨੀ ਚੰਗੀ ਗੱਲ ਹੈ ਨਾ ਜੀ, ਉਹ ਤਾਂ ਮਹਿਕਮਾ ਕਰੂਗਾ ਵੀ ਜੀ ਕਦੋਂ ਇਹ ਸੀਵਰੇਜ ਪਿਆ ਸੀਗਾ, ਉਹਦੇ ਉੱਪਰ ਕਦੋਂ ਕਦੋਂ ਉਹ ਖਰਾਬ ਹੋਇਆ, ਕਦੋਂ ਕਦੋਂ ਪੈਸੇ ਲੱਗੇ।
ਵੀਹ ਤਰੀਕ ਨੂੰ।
ਉਹਦੇ ਵਿੱਚ ਤਾਂ ਫਿਰ ਤੁਸੀਂ ਰਿਪੋਰਟਿੰਗ ਕਰੋਗੇ ਵੀ ਕਿੱਥੇ ਪੈਸੇ ਕਿੱਥੇ ਕਿੱਥੇ ਖਾਧੇ ਗਏ। ਇਹ ਤਾਂ ਕੋਰਟ ਦਾ ਮਤਲਬ ਹੈ ਨਾ ਜੀ। ਮੇਰਾ ਕੰਮ ਹੈ ਜਿਹੜਾ ਉਹ ਰਾਜਨੀਤੀ ਕਰਨਾ ਨਹੀਂ ਹੈਗਾ ਵੀ ਅਸੀਂ ਜੀ ਇਕੱਲੀ ਬਿਆਨਬਾਜ਼ੀ ਕਰ ਲਈਏ। ਸਾਨੂੰ ਚਾਹੇ ਬਾਈ ਇਲੈਕਸ਼ਨ ਦੀ, ਜੇ ਮੈਂ ਆਪਦੀ ਗੱਲ ਕਰਾਂ ਜਾਂ ਲਾਡੀ ਢੋਸੀਆਂ ਦੀ ਗੱਲ ਕਰਾਂ, ਠੀਕ ਹੈ ਨਾ, ਸਾਨੂੰ ਬਾਈ ਇਲੈਕਸ਼ਨ ਕਰਕੇ ਪਾਰਟੀ ਵੱਲੋਂ, ਸਰਕਾਰ ਵੱਲੋਂ ਡਿਊਟੀ ਲੱਗੀ। ਕੰਮ ਪਹਿਲਾਂ ਵੀ ਚੱਲ ਰਹੇ ਸੀਗੇ, ਪਰ ਹਾਂ ਡੈਫੀਨਿਟਲੀ ਜਿਵੇਂ ਤੁਹਾਨੂੰ ਕਿਹਾ ਵੀ ਪੋਲੀਟੀਕਲ ਐਕਟੀਵਿਟੀ ਜਿਹੜੀ ਵੱਧ ਜਾਂਦੀ ਹੁੰਦੀ ਹੈ, ਉਹਦੇ ਨਾਲ ਜਿਵੇਂ ਹੀ ਪਤਾ ਲੱਗਿਆ ਤੇ ਨਾਲ ਦੀ ਨਾਲ ਅਸੀਂ ਐਸਟੀਮੇਟ ਲਵਾ ਕੇ ਟੈਂਡਰ ਨੇ ਜਿਹੜੇ ਉਹ ਲੱਗ ਚੁੱਕੇ।